ਮਿੱਤਰੋ, ਨੀਲੀ ਰਾਵੀ ਦੀਆਂ ਜਿਹੜੀਆਂ ਤਿੰਨ ਮੱਝਾਂ ਨਾ, ਆਪਾਂ ਜਿਹਨਾਂ ਨੂੰ ਝੋਟੀਆਂ ਕਹਿ ਲਈਏ ਜਾਂ ਆਪਦੀ ਭਾਸ਼ਾ 'ਚ ਕੱਟੀਆਂ, ਇਹ ਜਲਾਲਾਬਾਦ ਏਰੀਏ ਦੇ ਵਿੱਚ ਪਾਣੀ ਹੜ੍ਹਾਂ ਦੇ ਨਾਲ ਜਿਹੜੀਆਂ ਵਿਚਾਰੀਆਂ ਰੁੜ ਕੇ ਹੜ੍ਹ ਕੇ ਉੱਧਰ ਜਾ ਵੜੀਆਂ। ਅਤੇ ਬਾਈਆਂ ਦਾ ਬਹੁਤ ਧੰਨਵਾਦ ਆ, ਕਿਉਂਕਿ ਉੱਧਰਲੇ ਏਰੀਏ ਦੇ ਬਹੁਤ ਸਾਰੇ ਮਿੱਤਰ ਆ ਜਿਨ੍ਹਾਂ ਨੇ ਵੀਡੀਓ ਭੇਜੀ ਹੈ। ਅਤੇ ਅਸੀਂ ਨੰਬਰ ਥੱਲੇ ਉਹਨਾਂ ਭਾਊ ਦਾ ਦੇਣ ਲੱਗੇ ਹਾਂ, ਦੇ ਵੀ ਦਿੱਤਾ ਹੈ, ਅਠਾਨਵੇਂ ਸੱਤ ਸੌ ਪਝੱਤਰ ਛਿਹੱਤਰ ਨੌ ਸੌ ਤਰੇਹਠ। ਟੈਗ ਵਗੈਰਾ ਲੱਗੇ ਵੇ ਆ ਯਾਰ, ਕਿੰਨੀਆਂ ਸੋਹਣੀਆਂ ਨਗੀਨੇ ਤੁਸੀਂ ਦੇਖੋ, ਕਿੰਨੇ ਸ਼ੌਂਕ ਦੇ ਨਾਲ ਪਾਲੀਆਂ ਹੋਣਗੀਆਂ ਅਗਲੇ ਨੇ। ਕਿਉਂਕਿ ਆਮ ਤੌਰ 'ਤੇ ਕਿਹਾ ਜਾਂਦਾ ਇਹ ਜਿਹੜਾ ਕਾਲਾ ਸੋਨਾ ਨਾ, ਇਹ ਜ਼ਿਮੀਂਦਾਰ ਦੀ ਜਿੰਦ ਜਾਨ ਹੁੰਦੀ ਹੈ। ਜਿੰਨੇ ਵੀ ਪੱਠੇ ਡੱਕੇ, ਜਿੰਨੀ ਵੀ ਕਣਕ, ਮਤਲਬ ਪੂਰੀ ਜ਼ੋਰ ਲਾ ਦਿੰਦਾ ਇੱਕ ਜ਼ਿਮੀਂਦਾਰ ਆਪਦੇ ਪਸ਼ੂ ਨੂੰ ਜਿਹੜਾ ਹੈਗਾ ਪਾਲਣ ਦੇ ਲਈ। ਅਤੇ ਬੜੇ ਸ਼ੌਂਕ ਦੇ ਨਾਲ ਮੈਨੂੰ ਲੱਗਦਾ ਉਹ ਆਪ ਭਾਵੇਂ ਖੁਰਾਕ ਕਈ ਵਾਰੀ ਘੱਟ ਖਾਵੇ, ਪਰ ਪਸ਼ੂਆਂ ਨੂੰ ਜਿਹੜੀ ਕਮੀ ਨਹੀਂ ਰਹਿਣ ਦਿੰਦਾ। ਦੇਖੋ ਕਿੰਨੇ ਵਧੀਆ ਢੰਗ ਦੇ ਨਾਲ ਪਲੀਆਂ ਪਲੋਸੀਆਂ ਹੋਟਲ ਕੇ ਜਿਹੜੀਆਂ ਜਲਾਲਾਬਾਦ ਜਾ ਵੜੀਆਂ। ਅਤੇ ਉਹਨਾਂ ਵੀਰਾਂ ਨੇ ਵੀਡੀਓ ਇਹ ਪਾਈ ਹੈ, ਇਸ ਕਰਕੇ ਨੰਬਰ ਥੱਲੇ ਦਿੱਤਾ ਜਿਸ ਘਰੇ ਇਹ ਖੜੀਆਂ ਨੇ। ਜਿਸ ਕਿਸੇ ਨੂੰ ਵੀ ਲੱਗਦਾ ਇਮਾਨਦਾਰੀ ਦੇ ਨਾਲ ਜਿਹਦੀਆਂ ਹੈਗੀਆਂ, ਉਹ ਇਸ ਨੰਬਰ 'ਤੇ ਸੰਪਰਕ ਕਰ ਸਕਦਾ। ਜੇ ਨਹੀਂ ਪਤਾ ਲੱਗਿਆ ਤਾਂ ਸਾਡੇ ਨਾਲ, ਅਸੀਂ ਦੁਬਾਰਾ ਇੱਕ ਨੰਬਰ ਉਹਨਾਂ ਦਾ ਫੇਰ ਦੇ ਦਿਆਂਗੇ। ਅਤੇ ਦੇਖਣ ਵਾਲੀ ਗੱਲ ਹੈ ਜਿਹੜੀ, ਵਿਚਾਰਨ ਵਾਲੀ ਇਹ ਆ ਵੀ ਦੇਖੋ ਤੁਸੀਂ, ਇੱਕ ਕਮਾਈ ਹੁੰਦੀ ਹੈ ਇੱਕ ਹੈ ਨਾ ਕਿਸਾਨ ਦੀ, ਇੱਕ ਜ਼ਿਮੀਂਦਾਰ ਦੀ, ਜਿਹੜੀ ਪਤਾ ਨਹੀਂ ਤਿੰਨ ਚਾਰ ਸਾਲ ਉਹ ਵੇਟ ਕਰਦਾ ਪਾਲ ਕੇ ਵੀ ਹੁਣ ਇਹ ਨਵੇਂ ਦੁੱਧ ਹੋਣਗੀਆਂ, ਹੁਣ ਆਪਾਂ ਇਹ ਵੇਚ ਕੇ ਆਹ ਕਰਨਾ, ਉਹ ਕਰਨਾ। ਯਾਰ ਦੇਖੋ, ਕਈ ਵਾਰੀ ਕੁਦਰਤ ਦੇ ਰੰਗ ਵੇਖੋ, ਕੀਤੀਆਂ ਕਰਾਈਆਂ ਤੇ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ। ਸਮਾਂ ਬੜਾ ਬਲਵਾਨ ਆ, ਬੰਦਾ ਕੁਛ ਹੋਰ ਜੋ ਸੋਚਦਾ ਔਰੋਂ ਕੀ ਔਰੋਂ ਭਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਵੀ ਕਹਿੰਦਾ ਕੁਛ ਹੋਰ ਆ, ਸੋਚਦਾ ਕੁਛ ਹੋਰ ਆ, ਹੋ ਕੁਛ ਹੋਰ ਜਾਂਦਾ। ਪਰ ਫਿਰ ਵੀ ਇਮਾਨਦਾਰੀ ਜਿਹੜੀ ਹਜੇ ਇਹਨਾਂ ਹਾਲਾਤਾਂ ਦੇ ਵਿੱਚ, ਜਿੱਥੇ ਇੱਕਾ ਦੁੱਕਾ ਘਟਨਾਵਾਂ ਚੋਰੀ 'ਚ ਪੱਕੇ ਦੀਆਂ ਸੁਣਨ ਨੂੰ ਮਿਲੀਆਂ, ਉੱਥੇ ਜਿੰਦਾ ਅਤੇ ਇਹ ਜਿੰਦਾ ਰਹਿਣੀ ਚਾਹੀਦੀ ਆ, ਕਿਉਂਕਿ ਪੰਜਾਬ ਦੀ ਇੱਕ ਭਾਈਚਾਰਕ ਸਾਂਝ ਆ, ਇੱਕੋ ਹੀ ਇਮਾਨਦਾਰੀ ਆ ਵੀ ਦੁਨੀਆ ਦੇ ਵਿੱਚ ਜਿੱਥੇ ਪੱਗ ਵਾਲਾ ਜਾਂ ਕੋਈ ਪੰਜਾਬੀ ਜਾਂਦਾ ਨਾ, ਹਰ ਇੱਕ ਬੰਦਾ ਉਹ 'ਤੇ ਵਿਸ਼ਵਾਸ ਕਰਕੇ ਉਹਦੇ ਨਾਲ ਤੁਰ ਪੈਂਦਾ। ਇਹ ਪਹਿਲਾਂ ਵੀ ਆਪਾਂ ਵੇਖਿਆ ਜਦੋਂ ਦਿੱਲੀ ਦੇ ਨਾਲ ਟੱਕਰ ਲਈ ਸੀ। ਅਤੇ ਇਸ ਕਰਕੇ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਆ ਸਵੇਰੇ ਸਵੇਰੇ ਜਿਨ੍ਹਾਂ ਨੇ ਇਸ ਵੀਡੀਓ ਨੂੰ ਪਾਇਆ, ਪੁੱਜਦਾ ਕੀਤਾ। ਉਮੀਦ ਕਰਦੇ ਹਾਂ ਔਰ ਵਿਸ਼ਵਾਸ ਵੀ ਕਰਦੇ ਹਾਂ ਕਿ ਜਿਹਦੀਆਂ ਹੋਣਗੀਆਂ ਇਮਾਨਦਾਰੀ ਦੇ ਅੱਗੇ ਤੋਂ ਅੱਗੇ ਇਹਦੀ ਦੱਸ ਪਾ ਦਿਓ, ਨੰਬਰ ਦੇ ਦਿਓ, ਜਿਹਦੀਆਂ ਹੋਣਗੀਆਂ ਬਹੁਤ ਵੱਡੀ ਪ੍ਰਾਪਤੀ ਹੋਊਗੀ ਜੇ ਉਹਦੇ ਕੋਲੇ ਪਹੁੰਚ ਜਾਂਦੀਆਂ। ਚਲੋ ਸਾਰਾ ਜਾਂਦਾ ਦੇਖ ਕੇ ਕਹਿੰਦੇ ਜੇ ਕੁਛ ਵੀ ਮਿਲ ਜੇ ਤਾਂ ਵੀ ਮਨ ਨੂੰ ਜਿਹੜੀ ਸੰਤੁਸ਼ਟੀ ਹੋ ਜਾਂਦੀ ਹੈ। ਇਸ ਕਰਕੇ ਜਲਾਲਾਬਾਦ ਏਰੀਏ ਦੇ ਵਿੱਚ ਜਿਹੜੀਆਂ ਨੀਲੀ ਰਾਵੀ ਦੀਆਂ ਪਾਣੀ ਨਾਲ ਹੜ੍ਹ ਕੇ ਜਿਹੜੀਆਂ ਇਹ ਮੱਝਾਂ ਦੇ ਵਿੱਚ ਦੋ ਝੋਟੀਆਂ ਆ ਗਈਆਂ, ਜਿਹਦੀਆਂ ਹੈਗੀਆਂ ਇਸ ਨੰਬਰ 'ਤੇ ਉਹ ਸੰਪਰਕ ਕਰ ਸਕਦਾ। ਸੰਪਰਕ ਕਰਕੇ ਆਪੋ ਆਪਣਾ ਜਿਹੜਾ ਮਾਲ ਆ ਉਹ ਵਾਪਸ ਲਿਜਾ ਸਕਦਾ। ਪਰਮਾਤਮਾ ਕਰੇ ਕਿ ਅਜਿਹੇ ਦਿਨ ਦੁਬਾਰਾ ਜਿਹੜੇ ਦੇਖਣ ਨੂੰ ਉਹ ਨਾ ਮਿਲਣ। ਬਾਕੀ ਜਿਹਦੇ ਜਿਹਦੇ ਕੋਲੇ ਵੀਡੀਓ ਜਾਂਦੀ ਹੈ, ਕੋਸ਼ਿਸ਼ ਕਰਿਓ ਅੱਗੇ ਭੇਜਣ ਦੀ, ਤਾਂ ਕਿ ਇਹ ਜਿਸ ਮਾਲਕ ਦੀਆਂ ਹੈਗੀਆਂ ਉਹਦੇ ਕੋਲੇ ਪਹੁੰਚ ਜਾਣੀਆਂ।